ਕੀ ਕਾਰਨ ਬਣਿਆ ਕਿ ਤੁਸੀਂ ਇੱਕ ਪ੍ਰਾਈਵੇਟ ਨੌਕਰੀ ਛੱਡ ਕੇ, ਇੱਕ ਵਧੀਆ ਤਨਖਾਹ ਦੀ ਨੌਕਰੀ ਛੱਡ ਕੇ ਆਪਣਾ ਫਾਸਟ ਫੂਡ ਦਾ ਕੰਮ ਕਾਰੋਬਾਰ ਆ ਜਿਹੜਾ ਉਹ ਸ਼ੁਰੂ ਕਰ ਲਿਆ?
ਮੈਂ ਕਹਿੰਦਾ ਨੌਕਰ ਨਹੀਂ ਬਣਨਾ ਚਾਹੁੰਦਾ। ਇਹਦਾ ਨੌਕਰ ਅਹ, ਵੱਡਾ ਨੌਕਰ ਬਣਨ ਤੋਂ ਬਿਹਤਰ ਛੋਟਾ ਮਾਲਕ ਬਣ ਜਾਓ। ਜੇ ਵੱਡੇ ਸੁਪਨੇ ਦੇਖਣੇ ਆ ਨਾ ਤਾਂ ਨੌ- ਅਹ, ਨੌਕਰੀ ਨਹੀਂ, ਜੌਬ ਕਰਨੀ, ਬਿਜ਼ਨਸ ਕਰਨਾ ਚਾਹੀਦਾ। ਮੇਰੀ ਤਾਂ ਇਹੀ ਐਡਵਾਈਸ ਆ। ਮੇਰੀ ਤਾਂ ਅਪੀਲ ਇਹੀ ਹੈ ਵੀ ਉਸ ਆਪਣੇ ਮਾਤਾ ਪਿਤਾ ਦੀ ਕੇਅਰ ਕਰੋ, ਕਿਉਂਕਿ ਪਰਮ- ਅਹ, ਮਾਂ ਹੀ ਪਰਮਾਤਮਾ ਹੈ, ਠੀਕ ਹੈ।
ਹਾਂ, ਜੇ ਗੱਲ ਕਰੀਏ ਪੰਜਾਬ ਦੀ ਨੌਜਵਾਨੀ ਦੀ, ਜ਼ਿਆਦਾਤਰ ਵਿਦੇਸ਼ ਦਾ ਰੁਖ ਕਰਦੇ ਨੇ। ਕੀ ਤੁਸੀਂ ਨਹੀਂ ਸੋਚਿਆ ਕਿ ਮੈਂ ਵੀ ਵਿਦੇਸ਼ ਜਾਣਾ, ਵੀ ਇੱਥੇ ਕਾਰੋਬਾਰ ਨਹੀਂ ਕਰਨਾ, ਬਾਹਰ ਹੀ ਜਾਣਾ?
ਨਹੀਂ ਨਾ, ਇਸੇ ਕਰਕੇ ਤਾਂ ਮੈਂ ਜੌਬ ਛੱਡੀ ਹੈ। ਮੈਨੂੰ ਕੋਈ ਲੋੜ ਕੀ ਸੀ ਬਾਹਰ ਜਾਣ ਦੀ, ਮਤਲਬ ਕਿ ਅੰਡਰ ਜੌਬ ਕਰਨ ਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਪੰਜਾਬ ਦੀ ਨੌਜਵਾਨੀ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਨੌਜਵਾਨ ਵਿਦੇਸ਼ ਦਾ ਰੁਖ ਅੱਜ ਕੱਲ੍ਹ ਜ਼ਿਆਦਾ ਕਰ ਰਹੇ ਹਨ ਜਾਂ ਫਿਰ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ। ਤਾਂ ਅਸੀਂ ਅੱਜ Samrala ਸ਼ਹਿਰ ਦੇ ਵਿੱਚ ਮੌਜੂਦ ਹਾਂ। ਅ, ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਹਾਂ, ਮੇਰੇ ਪਿੱਛੇ ਇੱਕ ਤੁਹਾਨੂੰ ਰੇਹੜੀ ਦਿਖ ਰਹੀ ਹੋਵੇਗੀ ਫਾਸਟ ਫੂਡ ਦੀ। ਅ, ਇੱਕ ਨੌਜਵਾਨ ਦਿਖ ਰਿਹਾ ਹੋਵੇਗਾ ਜੋ ਕਿ ਪੜ੍ਹਿਆ ਲਿਖਿਆ ਨੌਜਵਾਨ ਹੈ, ਜੋ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕਿਸੇ ਦੇ ਵਿੱਚ ਜੋਬ ਕਰਦਾ ਸੀ, ਪੰਤਾਲੀ ਹਜ਼ਾਰ ਤੋਂ ਪੰਜਾਹ ਹਜ਼ਾਰ ਅ, ਜਿਸ ਦੀ ਤਨਖਾਹ ਸੀਗੀ, ਪਰ ਉਹ ਤਨਖ ਕੰਮ ਨੂੰ ਛੱਡ ਕੇ, ਉਹ ਨੌਕਰੀ ਛੱਡ ਕੇ ਉਸਨੇ Samrala ਸ਼ਹਿਰ ਦੇ ਵਿੱਚ ਆਪਣਾ ਇੱਕ ਫਾਸਟ ਫੂਡ ਦਾ ਕੰਮ ਹੈ ਜਿਹੜਾ ਉਹ ਸਟਾਰਟ ਕੀਤਾ ਹੈ। ਤਾਂ ਗੱਲਬਾਤ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਕਿ ਕੀ ਕਾਰਨ ਬਣਿਆ ਕਿ ਅਜਿਹੀ ਨੌਕਰੀ ਛੱਡ ਕੇ ਆਪਣਾ ਕੰਮ ਸ਼ੁਰੂ ਕੀਤਾ। ਅ, ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਕਰਨਦੀਪ ਸਿੰਘ ਹੈ, ਪਿੰਡ ਆਪਣਾ ਦਿਆਲਪੁਰ ਹੈ।
ਤੇ ਕਿੰਨਾ ਕੁ ਪੜ੍ਹੇ ਲਿਖੇ ਹੋ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬਾਈ ਜੀ?
ਗ੍ਰੈਜੂਏਸ਼ਨ ਕੀਤੀ ਹੈ, ਹੋਟਲ ਮੈਨੇਜਮੈਂਟ ਕੀਤਾ ਮੇਰਾ, ਤੇ ਫੈਮਿਲੀ 'ਚ ਫਾਦਰ ਸਾਹਿਬ ਆ, ਦੋ ਸਿਸਟਰ ਹੈ, ਇੱਕ ਬ੍ਰਦਰ ਹੈ। ਹਾਂਜੀ।
ਅ, ਕੀ ਕਾਰਨ ਬਣਿਆ ਕਿ ਤੁਸੀਂ ਇੱਕ ਪ੍ਰਾਈਵੇਟ ਨੌਕਰੀ ਛੱਡ ਕੇ, ਇੱਕ ਵਧੀਆ ਤਨਖਾਹ ਦੀ ਨੌਕਰੀ ਛੱਡ ਕੇ ਆਪਣਾ ਫਾਸਟ ਫੂਡ ਦਾ ਕੰਮ ਕਾਰੋਬਾਰ ਆ ਜਿਹੜਾ ਉਹ ਸ਼ੁਰੂ ਕਰ ਲਿਆ?
ਮੈਂ ਕਹਿੰਦਾ ਨੌਕਰ ਨਹੀਂ ਬਣਨਾ ਚਾਹੁੰਦਾ, ਠੀਕ ਹੈ।
ਹੂੰ।
ਇਹਦਾ ਨੌਕਰ ਅਹ, ਵੱਡਾ ਨੌਕਰ ਬਣਨ ਤੋਂ ਬਿਹਤਰ ਛੋਟਾ ਮਾਲਕ ਬਣ ਜਾਓ।
ਹੂੰ। ਪਰ ਜੇ ਦੇਖੀਏ ਨੌਜਵਾਨ ਅੱਜ ਕੱਲ ਸੰਗ ਕਰਦੇ ਨੇ, ਸ਼ਰਮ ਕਰਦੇ ਨੇ ਕਿ ਯਾਰ ਰੇਹੜੀ ਲਗਾਉਂਗਾ, ਲੋਕ ਕੀ ਕਹਿਣਗੇ।
ਠੀਕ ਹੈ। ਨਹੀਂ, ਕਿਸੇ ਦੀ ਸੁਣ ਥੋੜਾ ਸੁਣੀ ਦੀ ਹੈ ਯਾਰ।
ਹੂੰ।
ਜੇ ਆਪਾਂ ਕਿਸੇ ਦੀ ਸੁਣੀਏ ਤਾਂ ਕਾਮਯਾਬ ਥੋੜਾ ਜਾਏਂਗੇ ਨਾ। ਜੇ ਵੱਡੇ ਸੁਪਨੇ ਦੇਖਣੇ ਆ ਨਾ ਤਾਂ ਨੌ- ਅਹ, ਨੌਕਰੀ ਨਹੀਂ, ਜੌਬ ਕਰਨੀ, ਬਿਜ਼ਨਸ ਕਰਨਾ ਚਾਹੀਦਾ। ਮੇਰੀ ਤਾਂ ਇਹੀ ਐਡਵਾਈਸ ਆ। ਹਾਂਜੀ।
ਅ, ਕਿੰਨੀ ਕੁ ਸੈਲਰੀ ਮਿਲਦੀ ਸੀ ਜਿੱਥੇ ਤੁਸੀਂ ਪਹਿਲਾਂ ਨੌਕਰੀ ਕਰਦੇ ਸੀਗੇ?
ਪੰਤਾਲੀ ਪਲੱਸ।
ਪੰਤਾਲੀ ਪਲੱਸ। ਹਾਂ, ਤੇ ਹੁਣ ਦੀ ਗੱਲ ਕਰੀਏ, ਆਪਣੇ ਕਾਰੋਬਾਰ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ ਉਸ ਦੇ ਨਾਲੋਂ, ਚਾਹੇ ਉਹ ਸੈਲਰੀ ਦੀ ਪੈਸਿਆਂ ਦੀ ਗੱਲ ਹੋਵੇ, ਚਾਹੇ ਉਸ ਤਰ੍ਹਾਂ ਹੋਰ ਕੋਈ ਗੱਲ ਹੋਵੇ?
ਬਹੁਤ, ਮੈਂ ਤਾਂ ਲੱਗਦਾ ਵੀ ਮ- ਮੇਰੇ ਹਿਸਾਬ ਨਾਲ ਤਾਂ ਮੈਂ ਆਈਡੀਆ ਨਹੀਂ ਲਗਾ ਸਕਦਾ ਮੈਨੂੰ ਕਿ ਇੰਨੀ ਇਨਕਮ ਆ।
ਹਾਂ।
ਹੂੰ।
ਤੇ ਕਿਹੜੀ ਕਿਹੜੀ ਆਈਟਮ ਇੱਥੇ ਤੁਸੀਂ ਫਾਸਟ ਫੂਡ ਦੇ ਵਿੱਚ ਇਸ ਟਾਈਮ ਤਿਆਰ ਕਰਦੇ ਹੋ, ਜੇ ਗੱਲ ਕਰੀਏ?
ਪਲੱਸ ਤੀਹ ਆਈਟਮਸ ਨੇ, ਤੁਸੀਂ ਚੈੱਕ ਕਰ ਸਕਦੇ ਹੋ ਮੈਨਿਊ ਮੈਨਿਊ ਵਗੈਰਾ। ਹਾਂਜੀ।
ਤੀਹ ਆਈਟਮਸ ਨੇ ਟੋਟਲ ਤੁਹਾਡੇ ਕੋਲ ਇਸ ਟਾਈਮ ਅਵੇਲੇਬਲ?
ਹਾਂ- ਹਾਂਜੀ ਹਾਂਜੀ।
ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਖਾਣ ਦੇ ਲਈ ਇੱਥੇ ਫਾਸਟ ਫੂਡ ਜਾਂ ਸਨੈਕਸ ਵਗੈਰਾ ਪਹੁੰਚਦੇ ਨੇ, ਜੇ ਗੱਲ ਕਰੀਏ?
ਖੰਨੇ ਤੋਂ, ਮਾਛੀਵਾੜਾ ਸਾਹਿਬ ਤੋਂ, ਇੱਧਰ ਏਰੀਆ ਆਲ ਓਵਰ, ਮਤਲਬ ਨੀਅਰ ਅਬਾਊਟ ਸਾਰੇ ਏਰੀਆ 'ਚੋਂ ਆ ਜਾਂਦੇ ਨੇ।
ਸਾਰੇ ਏਰੀਆ ਤੋਂ। ਹਾਂ, ਜੇ ਗੱਲ ਕਰੀਏ ਟਾਈਮਿੰਗ ਦੀ ਤਾਂ ਕਿੰਨੇ ਕ ਵਜੇ ਸਟਾਰਟ ਕਰ ਦਿੰਦੇ ਹੋ, ਕਿੰਨੇ ਕ ਵਜੇ ਤੱਕ ਰਹਿੰਦੇ ਹੋ ਰਾਤ ਨੂੰ?
ਮੈਕਸਿਮਮ ਛੇ ਛੇ ਵਜੇ ਸ਼ਾਮ ਨੂੰ, ਛੇ ਵਜੇ, ਛੇ ਸਾਢੇ ਛੇ ਸਮਥਿੰਗ, ਤੇ ਸਾਢੇ ਦਸ ਲਾਸਟ ਹੈ। ਹਾਂਜੀ।
ਹਾਂ, ਜੇ ਗੱਲ ਕਰੀਏ ਪੰਜਾਬ ਦੀ ਨੌਜਵਾਨੀ ਦੀ, ਜ਼ਿਆਦਾਤਰ ਵਿਦੇਸ਼ ਦਾ ਰੁਖ ਕਰਦੇ ਨੇ।
ਹਾਂਜੀ।
ਕੀ ਤੁਸੀਂ ਨਹੀਂ ਸੋਚਿਆ ਕਿ ਮੈਂ ਵੀ ਵਿਦੇਸ਼ ਜਾਣਾ, ਵੀ ਇੱਥੇ ਕਾਰੋਬਾਰ ਨਹੀਂ ਕਰਨਾ, ਬਾਹਰ ਹੀ ਜਾਣਾ?
ਨਹੀਂ ਨਾ, ਇਸੇ ਕਰਕੇ ਤਾਂ ਮੈਂ ਜੌਬ ਛੱਡੀ ਹੈ। ਮੈਨੂੰ ਕੋਈ ਲੋੜ ਕੀ ਸੀ ਬਾਹਰ ਜਾਣ ਦੀ, ਮਤਲਬ ਕਿ ਅੰਡਰ ਜੌਬ ਕਰਨ ਦੀ।
ਅ, ਪਰਿਵਾਰ ਦੇ ਵਿੱਚ ਕੋਈ ਹੋਰ ਮੈਂਬਰ ਵੀ ਫਾਸਟ ਫੂਡ ਦਾ ਕੰਮ ਕਰਦਾ ਪਹਿਲਾਂ?
ਨਹੀਂ ਨਹੀਂ ਨਹੀਂ, ਫੈਮਿਲੀ ਬੈਕਗ੍ਰਾਉਂਡ ਬਹੁਤ ਵਧੀਆ। ਹਾਂਜੀ।
ਅ, ਜੇ ਦੇਖੀਏ ਪੰਜਾਬ ਦੇ ਨੌਜਵਾਨ ਜ਼ਿਆਦਾਤਰ ਨਸ਼ਿਆਂ ਨੂੰ ਵੀ ਲੱਗੇ ਹੋਏ ਨੇ, ਅ, ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਤੁਹਾਡੀ ਕੀ ਅਪੀਲ ਹੈ?
ਮੇਰੀ ਤਾਂ ਅਪੀਲ ਇਹੀ ਹੈ ਵੀ ਉਸ ਆਪਣੇ ਮਾਤਾ ਪਿਤਾ ਦੀ ਕੇਅਰ ਕਰੋ, ਕਿਉਂਕਿ ਪਰਮ- ਅਹ ਮਾਂ ਹੀ ਪਰਮਾਤਮਾ ਹੈ, ਠੀਕ ਹੈ।
ਅ, ਕੋਈ ਅਜਿਹੀ ਚੀਜ਼ ਹੋਵੇ ਜਿਹੜੀ ਸਪੈਸ਼ਲ ਹੋਵੇ ਤੁਹਾਡੀ, ਕੋਈ ਖਾਸ ਕੁਝ ਅਜਿਹਾ, ਕਿਹੜੀ ਚੀਜ਼ ਹੈ ਕਿ ਜਿਹੜੀ ਖਾਸ ਬਣਾਉਂਦੇ ਹੋਵੋਗੇ?
ਕੁਰਕੁਰੇ ਮੋਮੋਸ, ਕੁਰਕੁਰੇ ਸਪਰਿੰਗ ਰੋਲ, ਮੇਰੇ ਕੋਲ ਆਲਮੋਸਟ ਸਾਰੇ ਕਰੰਚੀ ਫੂਡ ਹੈ। ਹਾਂਜੀ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਬਾਈ ਉਹਨਾਂ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਮੈਂ ਕਿਸੇ ਦਾ ਨੌਕਰ ਬਣ ਕੇ ਜਿਹੜਾ ਹੈ ਕੰਮ ਨਹੀਂ ਕਰਨਾ ਚਾਹੁੰਦਾ ਸੀ, ਜਿਸ ਕਰਕੇ ਮੈਂ ਫਾਸਟ ਫੂਡ ਦਾ ਕੰਮ ਚੁਣਿਆ ਤੇ ਆਪਣੀ ਰੇਹੜੀ ਲਗਾਣੀ ਸ਼ੁਰੂ ਕਰ ਦਿੱਤੀ। ਅ, ਬਾਈ ਉਹਨਾਂ ਨੇ ਇਹ ਵੀ ਦੱਸਿਆ ਕਿ ਮੈਂ ਪੜ੍ਹਿਆ ਲਿਖਿਆ ਵੀ ਹਾਂ, ਗ੍ਰੈਜੂਏਟ ਕੀਤੀ ਹੈ, ਗ੍ਰੈਜੂਏਸ਼ਨ ਤੋਂ ਬਾਅਦ ਹੋਟਲ ਮੈਨੇਜਮੈਂਟ ਦਾ ਜਿਹੜਾ ਕੋਰਸ ਹੈ ਉਹ ਵੀ ਕੀਤਾ ਹੋਇਆ ਹੈ। ਇਸ ਕਰਕੇ ਨਾ ਤਾਂ ਮੈਂ ਵਿਦੇਸ਼ ਦਾ ਰਾਹ ਚੁਣਿਆ ਕਿ ਮੈਨੂੰ ਕਿਸੇ ਦੇ ਨੀਚੇ ਰਹਿ ਕੇ ਕੰਮ ਕਰਨਾ ਪਵੇਗਾ, ਇਸ ਕਰਕੇ ਫਾਸਟ ਫੂਡ ਦਾ ਅ, ਰੇਹੜੀ ਲਗਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਤੇ ਤੀਹ ਤੋਂ ਵੱਧ ਜਿਹੜੀਆਂ ਆਈਟਮਾਂ ਨੇ ਬਾਈ ਉਹਨਾਂ ਵੱਲੋਂ ਬਣਾਈਆਂ ਜਾਂਦੀਆਂ ਨੇ ਇਸ ਫਾਸਟ ਫੂਡ ਦੀ ਰੇਹੜੀ ਦੇ ਉੱਤੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।